ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਅੱਜ ਆਪਾਂ ਖੜੇ ਹਾਂ ਬਿੰਦਰ ਕੌਸਮੈਟਿਕ, ਜਿੱਥੇ ਕਿ ਬਾਈ ਜੀ ਬਿੰਦਰ ਨੇ ਆਪਣੇ ਹਿੰਮਤਪੁਰੇ ਜਿਹੜੀ ਨਵੀਂ ਦੁਕਾਨ ਖੋਲ੍ਹੀ ਹੈ। ਤੇ ਬਾਈ ਜੀ, ਆਪਣੇ ਕੋਲੇ ਕਿਹੜੀਆਂ ਕਿਹੜੀਆਂ ਆਈਟਮਾਂ ਹੁੰਦੀਆਂ?
ਵੀਰੇ, ਆਪਣੇ ਕੋਲੇ ਕਾਸਮੈਟਿਕ ਨਾਲ ਸੰਬੰਧਿਤ ਸਾਰੀਆਂ ਹੀ ਆਈਟਮਾਂ ਹੈਗੀਆਂ ਆਪਣੇ ਕੋਲੇ।
ਹਾਂਜੀ।
ਜਿਵੇਂ ਕੋਈ ਵੀ ਦੁਕਾਨਦਾਰ ਹੈਗਾ, ਪ੍ਰਿੰਟ ਰੇਟਾਂ ਤੇ ਕੋਈ ਵੀ ਆਈਟਮ ਦਿੰਦਾ, ਆਪਾਂ ਹਰ ਇੱਕ ਆਈਟਮ ਲੈਸ ਕਰਕੇ ਦਿੰਦੇ ਹੈਗੇ। ਜਿਵੇਂ ਫਰੂਟ ਕਲਰ ਆ, ਸਕਿਨ ਪਲੱਸ ਦਾ, ਇਹ ਸਾਢੇ ਚਾਰ ਸੌ ਦਾ ਹਰ ਇੱਕ ਦੁਕਾਨਦਾਰ ਸੇਲ ਕਰਦਾ ਇਹਨੂੰ।
ਹਾਂਜੀ, ਠੀਕ ਹੈ।
ਆਪਾਂ ਸੌ ਰੁਪਏ ਲੈਸ ਕਰਕੇ ਦਿੰਦੇ ਹੈਗੇ। ਤੇ
ਠੀਕ ਹੈ, ਤੇ ਇੱਕ ਇਹਦੇ ਛੋਟੀ ਪੈਕਿੰਗ ਵੀ ਆਉਂਦੀ ਹੈ ਨਾ?
ਹਾਂ, ਇਹ ਛੋਟੀ ਪੈਕਿੰਗ ਹੈਗੀ, ਇਹ ਦੋ ਸੌ ਸੱਤਰ ਹੀ।
ਅੱਛਾ, ਦੋ ਸੌ ਸੱਤਰ ਦਾ।
ਹਾਂਜੀ।
ਤੇ ਉਹ ਜਿਵੇਂ ਆਪਣੇ ਸਲੂਨ ਚੱਲਦੇ ਨੇ, ਸਲੂਨ ਦੇ ਸਮਾਨ ਵੀ ਆਪਣੇ ਕੋਲ ਹੁੰਦਾ ਸਾਰਾ?
ਹਾਂ, ਦੁਕਾਨਦਾਰਾਂ ਵਾਸਤੇ ਹੀ ਉਹਨਾਂ ਨੇ ਇਕੱਠਾ ਸਮਾਨ ਲੈਣਾ ਹੁੰਦਾ, ਰੈਗੂਲਰ ਕਸਟਮਰ ਹੁੰਦੇ ਆਪਣੇ, ਉਹਨਾਂ ਨੂੰ ਹੋਰ ਵੀ ਲੈਸ ਹੁੰਦਾ ਗਾ।
ਠੀਕ ਹੈ।
ਉਹਨਾਂ ਨੂੰ ਲਗਭਗ ਲੁਧਿਆਣੇ ਵਾਲਾ ਰੇਟ ਹੀ ਪੈ ਜਾਂਦਾ ਗਾ।
ਠੀਕ ਹੈ, ਤੇ ਕਿੰਨੇ ਪਰਸੈਂਟ ਆਪਾਂ ਨੂੰ ਜਿਹੜਾ ਅ, ਦੁਕਾਨਦਾਰਾਂ ਨੂੰ ਲੈਸ ਮਿਲ ਸਕਦਾ ਇੱਥੋਂ ਦੁਕਾਨ ਤੋਂ?
ਦੁਕਾਨਦਾਰਾਂ ਨੂੰ ਇਹ ਉਹ ਚਲੋ ਆਮ ਕਸਟਮਰਾਂ ਦੇ ਸਾਹਮਣੇ ਆਪਾਂ ਨਹੀਂ ਕਰ ਸਕਦੇ ਹਨਾ, ਵੀ ਫੁੱਲ ਵੀ ਉਹਨਾਂ ਨੂੰ ਪਤਾ ਹੀ ਹੁੰਦਾ ਜੋ ਵੀ ਰੇਟ ਆ ਲੁਧਿਆਣੇ ਦੇ, ਉਸੇ ਰੇਟਾਂ ਤੇ ਮਿਲੂਗਾ।
ਹਾਂਜੀ। ਹਾਂਜੀ,
ਥੋੜਾ ਬਹੁਤ ਦੋ ਚਾਰ ਰੁਪਏ ਦਾ ਇੱਧਰ ਉੱਧਰ ਹੋ ਸਕਦਾ ਗਾ, ਪਰ ਸੇਮ ਰੇਟ ਹੀ ਪੈ ਜਾਣਾ।
ਠੀਕ।
ਜਿਵੇਂ ਹੁਣ ਮੰਨ ਲਓ ਵੀ ਆਮ ਕਸਟਮਰ ਵਾਸਤੇ ਓ ਥ੍ਰੀ ਆ।
ਇਹ ਫੇਸ਼ੀਅਲ ਕਿੱਟ ਹੈ?
ਹਾਂਜੀ, ਫੇਸ਼ੀਅਲ ਕਿੱਟ ਡੱਬੀਆਂ ਵਾਲੀ ਹੈ ਇਹ ਓ ਥ੍ਰੀ ਦੀ।
ਹਾਂਜੀ।
ਇਹ ਆਮ ਕਸਟਮਰ ਵਾਸਤੇ ਦੋ ਸੌ ਵੀਹਾਂ ਦੀ ਦਿੰਨੇ ਜੀ ਆਪਾਂ।
ਹਾਂਜੀ।
ਪ੍ਰਿੰਟ ਇਹਦਾ ਹੈਗਾ ਅੱਠ ਸੌ ਪਝੱਤਰ ਰੁਪਏ।
ਠੀਕ ਹੈ।
ਇਹ ਲੋਟਸ ਆ ਗਈ, ਟੌਪ ਦੇ ਬ੍ਰਾਂਡ ਹੈਗੇ, ਸੱਤ ਸੌ ਪਝੱਤਰ ਪ੍ਰਿੰਟ ਆ ਗਿਆ, ਇਹ ਵੀ ਸੇਮ ਰੇਟ ਹੀ ਹੈ।
ਠੀਕ ਹੈ।
ਬਾਕੀ ਜਿਵੇਂ ਲਿਪਸਟਿਕਾਂ ਆ ਗਈਆਂ, ਆਹ ਵਾਲੀ ਸੱਠ ਕੁ ਰੁਪਏ ਦੀ ਸੇਲ ਦੀ ਹੈ। ਬਾਕੀ ਇਹ ਸਾਰੀਆਂ ਪੰਜਾਹ ਪੰਜਾਹ ਦੀਆਂ, ਸਾਰੀਆਂ ਵਾਟਰਪ੍ਰੂਫ ਹੈਗੀਆਂ।
ਤੇ ਜਿਵੇਂ ਹੁਣ ਅਹ, ਕੁੜੀਆਂ ਚਿੜੀਆਂ ਦਾ ਆਪਾਂ ਤਿਉਹਾਰ ਹੁੰਦਾ, ਜਿਵੇਂ ਹੁਣ ਸਾਰਾ ਸਮਾਨ ਆਪਣੇ ਕੋਲ, ਚੂੜੀਆਂ ਵਗੈਰਾ ਜੋ ਵੀ ਉਹਨਾਂ ਦਾ, ਮਹਿੰਦੀ ਤੋਂ ਲੈ ਕੇ ਸਾਰਾ ਕੁਛ।
ਹਾਂ, ਸਾਰਾ ਸਮਾਨ ਜੀ, ਚੂੜੀਆਂ ਹੈਗੀਆਂ ਆਪਣੇ ਕੋਲੇ। ਹਾਂਜੀ, ਚੂੜੀਆਂ ਦੇ ਬਹੁਤ ਆਪਣੇ ਕੋਲੇ ਵਧੀਆ ਹੈਗੀਆਂ।
ਹਾਂਜੀ।
ਬਾਕੀ ਸਾਰੇ ਇੰਗਲਿਸ਼ ਕਲਰ 'ਚ ਵੀ ਪਈਆਂ, ਪੱਕੀਆਂ ਗੀਆਂ, ਕਿਸੇ ਦਾ ਮੀਨਾ ਕੱਚਾ ਨਹੀਂ ਗਾ, ਉਤਰੂਗਾ ਨਹੀਂ, ਸਾਰੇ ਵਧੀਆ ਚ ਆਪਣੇ ਕੋਲੇ। ਕੋਈ ਵੀ ਆਈਟਮ ਆਪਾਂ ਦੁਕਾਨ ਤੇ ਇਹੋ ਜਿਹੀ ਨਹੀਂ ਰੱਖੀ ਗਈ ਵੀ ਜਿਹਦਾ ਆਪਾਂ ਨੂੰ ਲਾਂਭਾ ਆਵੇ।
ਤੇ ਇੱਕ ਇੱਧਰ ਆਪਣੇ ਲੋਰੀਅਲ ਦੇ ਤੇ ਟੈਬ ਜਿਵੇਂ ਬ੍ਰਾਂਡ ਨੇ ਨਾ ਲੋਰੀਅਲ ਦਾ, ਇਹ ਤੇ ਅਹ, ਬਹੁਤ ਘੱਟ ਜਿਹੜੇ ਦੁਕਾਨਦਾਰ ਆਪਣੇ ਹੁੰਦੇ ਆ ਵੀ ਇੰਨਾ ਲੈਸ ਨਹੀਂ ਦਿੰਦੇ।
ਹਾਂ, ਇਹ ਸਾਰਿਆਂ ਤੇ ਵੀਰੇ। ਹਾਂਜੀ, ਇਹਦਾ ਸੇ ਹੂੰ
ਇਹਦੇ ਤੇ ਤੁਸੀਂ ਕਿੰਨਾ ਕੁ ਦੇ ਸਕਦੇ ਹੋ?
ਕੋਈ ਵੀ ਨਹੀਂ ਦਿੰਦਾ ਵੀਰੇ, ਬ੍ਰਾਂਡ ਤੇ ਲੈਸ ਕੋਈ ਵੀ ਨਹੀਂ ਦਿੰਦਾ ਹੈਗਾ। ਇਹਦਾ ਪ੍ਰਿੰਟ ਦੇਖੋ ਤੁਸੀਂ, ਛੇ ਸੌ ਨੱਬੇ ਰੁਪਏ ਆ।
ਹਾਂਜੀ, ਇਹ ਇਹ ਕਿੰਨਾ ਕੁ ਲੈਸ ਮਿਲ ਜਾਂਦਾ ਇੱਥੇ?
ਇਹ ਤੇ ਆਪਾਂ ਵੀਹ ਪਰਸੈਂਟ ਲੈਸ ਦਿੰਨੇ ਜੀ,
ਠੀਕ ਹੈ, ਤੇ ਇੱਕ ਇੱਧਰ ਆਪਣਾ
ਪੰਜ ਸੌ ਬਵੰਜਾ ਰੁਪਏ ਦਾ ਪਊਗਾ ਆਪਾਂ ਨੂੰ।
ਠੀਕ।
ਫਿਰ ਆ ਮੈਟ੍ਰਿਕਸ ਦਾ ਸ਼ੈਂਪੂ ਆ ਗਿਆ ਜੀ, ਪੰਦਰਾਂ ਪਰਸੈਂਟ ਲੈਸ ਤੇ ਚਾਰ ਸੌ ਪੰਦਰਾਂ ਪ੍ਰਿੰਟ ਦਾ, ਇਹ ਪਊਗਾ ਤਿੰਨ ਸੌ ਬਵੰਜਾ ਰੁਪਏ ਦਾ।
ਦੋਸਤੋ, ਜਿਵੇਂ ਆਹ ਬ੍ਰਾਂਡ ਨੇ ਆਪਣੇ ਲੋਰੀਅਲ ਦੇ ਹੋ ਗਏ, ਮੈਟ੍ਰਿਕਸ ਦੇ ਹੋ ਗਏ, ਜਿੱਥੇ ਵੀ ਆਪਾਂ ਦੁਕਾਨ ਤੇ ਜਾਂਦੇ ਆ ਤਾਂ ਆਪਾਂ ਨੂੰ ਐਮ ਆਰ ਪੀ ਰੇਟ ਤੇ ਹੀ ਮਿਲਦਾ, ਇਹ ਤੇ ਕੋਈ ਲੈਸ ਆਪਾਂ ਨੂੰ ਨਹੀਂ ਮਿਲਦਾ। ਇਹ ਵੀਰ ਨੇ ਆਪਣੀ ਨਵੀਂ ਦੁਕਾਨ ਪਾਈ ਆ, ਇੱਥੇ ਕਹਿੰਦਾ ਮੈਂ ਪੰਦਰਾਂ ਪਰਸੈਂਟ ਜਿਹੜਾ ਓਰੀਜਨਲ ਆ ਕੰਪਨੀ ਦਾ, ਉਹ 'ਤੇ ਪੰਦਰਾਂ ਪਰਸੈਂਟ ਲੈਸ ਦੇਵਾਂਗਾ। ਤੇ ਹੋਰ ਵੀ ਬਾਈ ਕੋਲ ਬਹੁਤ ਆਈਟਮਾਂ, ਆਪਾਂ ਗੱਲਬਾਤ ਕਰਦੇ ਹਾਂ ਅੱਗੇ।
ਕੰਡੀਸ਼ਨਰ ਆ ਗਿਆ ਜੀ, ਪੰਜ ਸੌ ਪੈਂਹਠ ਪ੍ਰਿੰਟ ਆ ਇਹਦਾ, ਇਹ 'ਤੇ ਪਚਾਸੀ ਰੁਪਏ ਲੈਸ ਹੋਣਗੇ ਤੁਹਾਨੂੰ, ਪੰਦਰਾਂ ਪਰਸੈਂਟ ਇਹ 'ਤੇ ਲੈਸ ਆ।
ਠੀਕ ਹੈ।
ਮੈਟ੍ਰਿਕਸ ਦਾ ਹੀ ਸੀਰਮ ਆ ਗਿਆ ਪੰਜ ਸੌ ਤੀਹ ਰੁਪਏ ਦਾ, ਇਹ ਵੀ ਪ੍ਰਿੰਟ ਰੇਟ ਤੇ ਹੀ ਵਿਕਦੇ ਹੈਗੇ ਚਾਰ ਸੌ ਅੱਸੀ ਦਾ, ਇਹ ਅੱਸੀ ਰੁਪਏ ਚੋਂ ਲੈਸ ਹੋਣਗੇ।
ਠੀਕ ਹੈ। ਤੇ ਇੱਕ ਇੱਧਰ ਆਪਣੇ ਜਿਵੇਂ ਅੱਜ ਕੱਲ੍ਹ ਵਾਲਾਂ ਦੀ ਸਮੱਸਿਆ ਆਉਂਦੀ ਆ, ਕੋਈ ਸ਼ੈਂਪੂ ਵਗੈਰਾ ਜਾਂ ਕੋਈ ਆਇਲ ਵਗੈਰਾ ਹੋਵੇ ਤੁਹਾਡੇ ਕੋਲ?
ਹਾਂਜੀ, ਇੰਜੋ ਦਾ ਆਪਣੇ ਕੋਲੇ ਸ਼ੈਂਪੂ ਤੇ ਤੇਲ ਹੈ ਇਹਦਾ, ਸੀਰਮ ਵੀ ਪਿਆ ਆਪਣੇ ਕੋਲੇ ਦੋ ਤਿੰਨ ਤਰ੍ਹਾਂ ਦਾ ਇੰਜੋ ਦਾ। ਪਰ ਇਹਦਾ ਮਤਲਬ ਕਿ ਦੁਕਾਨਦਾਰ ਤਾਂ ਹਰ ਇੱਕ ਗਾਰੰਟੀ ਦਿੰਦਾ ਹੀ ਆ ਆਪਣੇ ਸਮਾਨ ਦੀ, ਪਰ ਇਹਦੇ ਕਸਟਮਰ ਵੀ ਜਿਹੜੇ ਰੈਗੂਲਰ ਵਰਤਦੇ ਆ ਉਹ ਵੀ ਗਾਰੰਟੀ ਦਿੰਦੇ ਆ ਵੀ ਹਾਂ ਸਹੀ ਆ, ਰਿਜ਼ਲਟ ਬਹੁਤ ਵਧੀਆ।
ਇਹਦੀ ਕੋਈ ਹਾਂਜੀ,
ਵਾਲ ਝੜਦੇ ਹੋਣ, ਵਾਲਾਂ ਦੀ ਗਰੋਥ ਨਾ ਹੁੰਦੀ ਹੋਵੇ, ਵਾਲ ਕਾਲੇ ਕਰਦਾ ਗਾ, ਬਹੁਤ ਵਧੀਆ ਹੈ।
ਇਹ ਸ਼ੈਂਪੂ ਆ ਕਿ ਤੇਲ ਹੈ?
ਇਹ ਤੇਲ ਹੈ ਜੀ, ਇਹ ਸ਼ੈਂਪੂ ਹੈ।
ਅੱਛਾ, ਦੋਨੇ ਚੀਜ਼ਾਂ ਨੇ, ਇਹ ਸ਼ੈਂਪੂ ਵੀ ਹੈ ਤੇਲ, ਪਰ ਯੂਜ਼ ਦੋਨੇ ਕਰਨੀਆਂ ਪੈਂਦੀਆਂ
ਹਾਂਜੀ ਹਾਂਜੀ, ਦੋਨੇ ਸਿੰਗਲ ਵੀ ਵਰਤ ਸਕਦੇ ਆ, ਪਰ ਐਂ ਵੀ ਰਿਜ਼ਲਟ ਥੋੜ੍ਹਾ ਜ਼ਿਆਦਾ ਲੈਣਾ ਹੋਵੇ ਤਾਂ ਦੋਨੇ ਚੀਜ਼ਾਂ ਵਰਤੇ ਤਾਂ ਸਹੀ ਹੈ।
ਦੋਨੇ ਚੀਜ਼ਾਂ ਆਪਾਂ।
ਹਾਂਜੀ,
ਠੀਕ ਹੈ। ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਬਈ ਆਪਣੇ ਜਿਹੜੀਆਂ ਕਾਮਨ ਘਰਾਂ ਦੇ ਵਿੱਚ ਚੱਲਦੀਆਂ?
ਹੋਰ ਆਪਣੇ ਕੋਲੇ ਸਾਰੀਆਂ ਹਰ ਇੱਕ ਆਈਟਮ ਹੀ ਪਈ ਹੈ ਵੀਰੇ ਆਪਣੇ ਕੋਲੇ, ਪਾਰਲਰ ਨਾਲ ਰਿਲੇਟਡ ਆ ਜੋ ਹਰ ਇੱਕ ਆਈਟਮ।
ਨੇੜੇ ਤੇੜੇ ਪਿੰਡਾਂ ਨੂੰ ਤੁਸੀਂ ਜਿਵੇਂ ਹੁਣ ਡਿਲੀਵਰੀ ਹੁੰਦੀ ਆ, ਉਹ ਵੀ ਤੁਸੀਂ ਕਰ ਦਿੰਦੇ ਹੋ?
ਹਾਂਜੀ, ਹੋਵੇ ਮਤਲਬ ਕਿ ਹਜ਼ਾਰ ਰੁਪਏ ਤੋਂ ਉੱਪਰ ਸਮਾਨ ਦੀ ਡਿਲੀਵਰੀ ਆਪਾਂ ਕਰ ਦਿਆਂਗੇ। ਮਤਲਬ ਕਿ ਥੋੜ੍ਹਾ ਜਿਹਾ ਸਮਾਨ ਉਹ ਫਿਰ ਤੁਹਾਨੂੰ ਪਤਾ ਵੀ ਖਰਚੇ ਪੈਂਦੇ, ਮਾਰਜਨ ਆਪਣਾ ਘੱਟ ਹੀ ਹੁੰਦਾ ਗਾ।
ਠੀਕ ਹੈ।
ਆਪਾਂ ਬਸ ਵੀਹ ਜਾਂ ਤੀਹ ਰੁਪਏ ਪੰਜ ਸੌ ਵਾਲੀ ਆਈਟਮ 'ਚੋਂ ਇੰਨਾ ਕੁ ਮਾਰਜਨ ਹੁੰਦਾ ਗਾ। ਫਿਰ ਐਂ ਜੇ ਇੱਕ ਆਈਟਮ ਫੜਾਉਣ ਜਾਵਾਂਗੇ ਤਾਂ ਤੁਹਾਨੂੰ ਪਤਾ ਉਦੋਂ ਵੱਧ ਖਰਚੇ ਪੈ ਜਾਂਦੇ ਹੈਗੇ।
ਹਾਂਜੀ।
ਵੀ ਹਜ਼ਾਰ ਪੰਦਰਾਂ ਸੌ ਤੱਕ ਹੋਵੇ ਤਾਂ ਨੇੜੇ ਤੇੜੇ ਆਪਾਂ ਡਿਲੀਵਰੀ ਕਰ ਸਕਦੇ ਹਾਂਗੇ।
ਤੇ ਆਪਣੀ ਲੋਕੇਸ਼ਨ ਦੱਸ ਦਿਓ ਇੱਥੇ ਵੀ ਕਿੱਥੇ ਆਪਾਂ ਖੜੇ ਹਾਂ, ਕਿੱਥੇ ਤੁਹਾਡੀ ਦੁਕਾਨ ਹੈ?
ਸ਼ੈਂਟੀ ਕੱਪੜੇ ਵਾਲਾ ਮਸ਼ਹੂਰ ਹੈ ਜੀ, ਉਹਦੇ ਨਾਲ ਹੀ ਇੱਥੇ ਪਹਿਲਾਂ ਡਾਕਟਰ ਸੀਗਾ ਦੁੱਲੇ ਵਾਲਾ, ਹੁਣ ਇੱਥੇ ਆਪਾਂ ਕਰ ਲਈ, ਉਹਨਾਂ ਨੇ ਅੱਗੇ ਕਰ ਲਈ।
ਹਾਂਜੀ। ਜੀ। ਜੀ।
ਹਾਂਜੀ,
ਤੇ ਬਾਕੀ ਇੱਕ ਆਪਣਾ ਤੁਸੀਂ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜਿਹਦੇ ਨਾਲ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਮੋਬਾਈਲ ਨੰਬਰ ਆਪਣਾ ਸਤਾਨਵੇਂ ਅੱਠ ਸੌ ਤੇਰਾਂ ਅਠੱਤੀ ਪੰਜ ਸੌ ਚਾਰ ਹੈ ਜੀ, ਸਤਾਨਵੇਂ ਅੱਠ ਸੌ ਤੇਰਾਂ ਅਠੱਤੀ ਪੰਜ ਸੌ ਚਾਰ।
ਇੱਕ ਵਾਰੀ ਹੋਰ ਬੋਲ ਦਿਓ ਤੁਸੀਂ ਨੰਬਰ।
ਜਦੋਂ ਵੀ ਕਾਲ ਕਰ ਸਕਦੇ ਹੋ।
ਦਰਸ਼ਕੋ, ਆਪਣੇ ਬਾਈ ਨੇ ਨਵੀਂ ਦੁਕਾਨ ਖੋਲ੍ਹੀ ਆ, ਆਪਾਂ ਨੂੰ ਹਰੇਕ ਕਿਸੇ ਦੀ ਸਪੋਰਟ ਕਰਨੀ ਬਣਦੀ ਹੈ। ਤੁਸੀਂ ਵੀ ਇੱਕ ਵਾਰੀ ਵੀਰ ਨੂੰ ਆ ਕੇ ਦਰਸ਼ਨ ਦੇਣਾ ਤੇ ਕੋਈ ਵੀ ਦੁਕਾਨ ਆਪਣਾ ਤੁਸੀਂ ਸਮਾਨ ਜਿਵੇਂ ਇੱਥੇ ਮਨਿਆਰੀ ਦਾ, ਪਾਰਲਰ ਦਾ ਜਿਹੜਾ ਹੈਗਾ, ਤੁਸੀਂ ਖਰੀਦ ਸਕਦੇ ਹੋ। ਤੇ ਵਧੀਆ ਕੁਆਲਿਟੀ ਦਾ ਜਿਹੜਾ ਸਮਾਨ ਬਾਈ ਨੇ ਰੱਖਿਆ ਤੇ ਕੋਈ ਲਾਂਭੇ ਵਾਲੀ ਗੱਲ ਨਹੀਂ, ਤੇ ਕੋਈ ਮਾੜੀ ਆਈਟਮ ਨਹੀਂ ਰੱਖੀ।
ਕੋਈ ਵੀ ਆਪਾਂ ਮਾੜੀ ਆਈਟਮ ਨਹੀਂ ਰੱਖੀ ਕੋਈ ਵੀ।
ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਦੇਖਿਓ ਤੇ ਬਾਈ ਦਾ ਨੇਕ ਦਿਲ ਇਨਸਾਨ ਆ, ਸੁਭਾਅ ਵੀ ਵਧੀਆ ਤੇ ਵਧੀਆ ਡੀਲ ਕਰਦੇ ਨੇ। ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਦੇਖਿਓ। ਮੈਂ ਵੀ ਅੱਜ ਇਹ ਮੈਨੂੰ ਗਾਰਨੀਅਰ ਦਾ ਜਿਹੜਾ ਸੀਗਾ ਫਰੂਟ ਚਾਹੀਦਾ ਸੀਗਾ, ਮੈਂ ਵੀ ਬਾਈ ਕੋਲੇ ਆਇਆ ਸੀ। ਬਾਈ ਕਹਿੰਦਾ ਮੇਰੀ ਥੋੜੀ ਜਿਹੀ ਐਡ ਕਰ ਦੇ ਵੀ ਨਵੀਂ ਦੁਕਾਨ ਆ। ਚਲੋ ਇੰਨੇ ਨਾਲ ਪਤਾ ਲੱਗ ਜਾਂਦਾ ਹੈ ਨਾ ਵੀ ਦੁਕਾਨ ਹਿੰਮਤਪੁਰੇ ਖੁੱਲੀ ਆ, ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਹੂੰ।
ਧੰਨਵਾਦ।
ਹਾਂਜੀ, ਬਾਕੀ ਆ ਕਲਰ ਸਾਢੇ ਚਾਰ ਸੌ ਨੂੰ ਖਰੀਦੀ ਜਾਂਦੇ ਆ ਲੋਕ, ਵੀ ਹਜੇ ਨਹੀਂ ਪਤਾ ਕਰਕੇ ਤਾਂ ਹੀ ਉਹ ਸੌ ਰੁਪਏ ਬਹੁਤ ਹੋ ਜਾਂਦਾ ਗਾ ਵੀ ਜੇ ਕਿਸੇ ਨੂੰ ਲੈਸ ਮਿਲਦਾ ਗਾ।
ਹਾਂਜੀ, ਇੱਕ ਆਈਟਮ ਚੋਂ ਵੀ ਸੌ ਰੁਪਏ ਲੈਸ ਤੇ ਆਪਾਂ ਨੂੰ ਬਹੁਤ ਫਰਕ ਪੈ ਜਾਂਦਾ, ਕਿਤੇ ਸਾਢੇ ਚਾਰ ਸੌ ਤਾਂ ਜਾਂ ਚਾਰ ਸੌ ਆਮ ਕਾਮਨ ਜੀ ਗੱਲ ਹੈ
ਹਾਂਜੀ, ਹਰ ਇੱਕ ਚੀਜ਼ ਤੇ। ਹਾਂਜੀ, ਭਦੌੜ ਵੀ, ਨਿਹਾਲ ਸਿੰਘ ਵਾਲੇ ਵੀ ਇਹੀ ਰੇਟ ਹੈ ਜੀ ਇਹਦਾ ਸਕਿਨ ਪਲੱਸ ਦਾ।
ਕਿ ਜੇ ਤੁਹਾਨੂੰ ਹਿੰਮਤਪੁਰੋਂ ਇਹ ਚੀਜ਼ ਲੈਸ ਤੇ ਮਿਲਦਾ, ਤੁਸੀਂ ਇੱਕ ਵਾਰੀ ਬਾਈ ਬਿੰਦਰ ਜੀ ਨਾਲ ਸੰਪਰਕ ਕਰਿਓ। ਆਹ ਆਈਬ੍ਰੋ ਪਈ ਹੈ ਹਨਾ ਲੈਕਮੇ ਦੀ, ਵੀ ਆਮ ਹੀ ਬਹੁਤ ਇਹ ਜਿਹੜੀ ਫੇਮਸ ਕੰਪਨੀ ਹੈ ਨਾ, ਤੇ ਇਹਦਾ ਦੱਸੋਗੇ ਇਹ ਇਹਦਾ ਕੀ ਰੇਟ ਹੈ ਜੀ, ਕਿੰਨੇ ਦੀ ਪੈਂਦੀ ਹੈ ਆਪਾਂ ਨੂੰ,
ਹਾਂ, ਲੈਕਮੇ ਦਾ ਕਾਜਲ। ਹਾਂਜੀ, ਇਹਦਾ ਵੀਰੇ ਕਿਤੋਂ ਵੀ ਲਓਗੇ, ਭਦੌੜੋਂ, ਨਿਹਾਲ ਸਿੰਘ ਵਾਲਿਓਂ, ਬਰਨਾਲਿਓਂ, ਕਿਤੋਂ ਵੀ ਲਓਗੇ ਤੁਹਾਨੂੰ ਡੇਢ ਸੌ ਤੋਂ ਘੱਟ ਨਹੀਂ ਮਿਲਦਾ। ਬ੍ਰਾਂਡ ਹੈ ਤੇ ਕੋਈ ਵੀ ਲੈਸ ਨਹੀਂ ਦਿੰਦਾ।
ਤੇ ਆਪਣੇ ਕੋਲ ਕਿੰਨੇ ਦੀ ਮਿਲੇਗੀ?
ਆਪਾਂ ਇੱਕ ਸੌ ਤੀਹ ਦਾ ਸਿੰਗਲ ਪੀਸ ਵੀ ਦੇਵਾਂਗੇ। ਇਕੱਠਾ ਸਮਾਨ ਲੈਂਦਾ ਕੋਈ ਵੱਖਰੇ ਰੇਟ ਹੋਣਗੇ, ਪਰ ਜੇ ਕੋਈ ਸਿੰਗਲ ਪੀਸ ਵੀ ਲੈਣ ਆਉਂਦਾ ਆਪਾਂ ਇੱਕ ਸੌ ਤੀਹ ਦਾ ਲਾਵਾਂਗੇ। ਆਹ ਲੈਕਮੇ ਦੀ ਸਨਸਕ੍ਰੀਨ ਹੈਗੀ, ਦੋ ਸੌ ਪ੍ਰਿੰਟ ਹੈ ਇਹਦਾ।
ਹਾਂਜੀ,
ਇਹ ਇੱਕ ਸੌ ਤੀਹ ਦੀ ਆਪਾਂ ਸਿੰਗਲ ਪੀਸ ਵੀ ਦੇ ਦਿੰਦੇ। ਹਰ ਇੱਕ ਚੀਜ਼ ਤੇ ਲੈਸ ਮਿਲੂਗਾ ਜੀ, ਹਰ ਇੱਕ ਚੀਜ਼ ਤੇ। ਕੋਈ ਵੀ ਚੀਜ਼ ਆਪਾਂ ਇੱਕ ਵੀ ਚੀਜ਼ ਪ੍ਰਿੰਟ ਰੇਟ ਤੇ ਨਹੀਂ ਵੇਚਦੇ।
ਜਿਵੇਂ ਆਪਣੇ ਸਲੂਨ ਵਾਲੇ ਵੀਰ ਨੇ, ਆਪਣੇ ਪਿੰਡ 'ਚ ਵੀ ਬਹੁਤ ਜ਼ਿਆਦਾ ਦੁਕਾਨਾਂ ਨੇ, ਤੇ ਉਹਨਾਂ ਲਈ ਕੋਈ ਸਪੈਸ਼ਲ ਆਫਰ ਹੈਗਾ?
ਹਾਂਜੀ, ਉਹਨਾਂ ਨੂੰ ਵੀ ਸਪੈਸ਼ਲ ਲੈਸ ਮਿਲੂਗਾ। ਹਾਂਜੀ, ਸਪੈਸ਼ਲ ਲੈਸ ਮਿਲੂਗਾ ਸਲੂਨਾਂ ਤੇ ਵੀ, ਪਾਰਲਰ ਵਾਲਿਆਂ ਨੂੰ ਵੀ। ਲੁਧਿਆਣੇ ਵਾਲੇ ਰੇਟਾਂ ਤੇ ਹੀ ਸਮਾਨ ਪਊਗਾ ਉਹਨਾਂ ਨੂੰ। ਕਿਤੇ ਉਹਨਾਂ ਨੂੰ ਬਰਨਾਲੇ ਜਾਣ ਦੀ ਲੋੜ ਨਹੀਂ, ਕਿਤੇ ਮੋਗੇ ਜਾਣ ਦੀ ਲੋੜ ਨਹੀਂ। ਆਪਣੇ ਤੋਂ ਸਮਾਨ ਲੈਣਾ, ਆਪਾਂ ਉਹੀ ਰੇਟ ਦੇਵਾਂਗੇ ਵੀਰੇ, ਜੋ ਵੀ ਰੇਟ ਉਹ ਲੁਧਿਆਣੇ ਚੱਕਦੇ ਆ ਜੀ।
ਠੀਕ ਹੈ, ਧੰਨਵਾਦ ਜੀ। ਪੋਸਟ ਨੂੰ ਸ਼ੇਅਰ ਕਰਨਾ ਕਿਉਂਕਿ ਬਾਈ ਦਾ ਜਿਹੜਾ ਰੁਜ਼ਗਾਰ ਆ ਚੱਲ ਸਕੇ।